ਜੇ ਤੂੰ ਇੱਕ ਕਦਮ ਪੁੱਟਦਾਗਾ, ਇੱਕ ਕਦਮ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਉਹ ਤੈਨੂੰ ਅੱਗੋਂ ਲੈਣ ਵਾਸਤੇ ਆਉਂਦੇ ਨੇ, ਪਰ ਤੂੰ ਆ ਤਾਂ ਸਹੀ। ਇੱਕ ਵਾਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਬਾਰ ਸਾਹਿਬ ਦੀ ਸੇਵਾ, ਕਾਰ ਸੇਵਾ ਚੱਲ ਰਹੀ ਹੈ ਪਿਆਰਿਓ। ਸ੍ਰੀ ਹਰਿਮੰਦਰ ਸਾਹਿਬ ਦੀ ਕਾਰ ਸੇਵਾ ਚੱਲ ਰਹੀ ਹੈ ਕਿ ਬੜੇ ਲੰਬੇ ਸਮੇਂ ਤੋਂ ਬੜੀਆਂ ਸੰਗਤਾਂ ਆਉਂਦੀਆਂ ਨੇ ਸੇਵਾ ਕਰਨ ਵਾਸਤੇ। ਗੁਰੂ ਅਰਜਨ ਪਾਤਸ਼ਾਹ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਸਾਰੇ ਸਿੱਖ ਸੇਵਕ ਸੇਵਾ ਕਰਾਉਂਦੇ ਨੇ, ਸਾਰੀ ਸੰਗਤ ਲੱਗੀ ਹੋਈ ਆ। ਗੁਰੂ ਅਰਜਨ ਪਾਤਸ਼ਾਹ ਜੀ ਨੇ ਕਹਿੰਦੇ ਆਲੇ ਦੁਆਲੇ ਨਗਰਾਂ ਦੇ ਵਿੱਚ ਸਿੱਖਾਂ ਨੂੰ ਹੁਕਮਨਾਮੇ ਲੈ ਕੇ ਭੇਜੇ, ਕਹਿੰਦੇ ਜਾਓ ਭਾਈ, ਇਹ ਹੁਕਮਨਾਮੇ ਜਾ ਕੇ ਸਿੱਖਾਂ ਨੂੰ ਦਿਓ ਵੀ ਕਾਰ ਭੇਟਾ ਗੁਰੂ ਕੇ ਲੰਗਰਾਂ ਦੇ ਵਾਸਤੇ, ਗੁਰੂ ਕੇ ਦਰਬਾਰ ਵਾਸਤੇ ਚਾਹੀਦੀ ਹੈ, ਮਾਇਆ ਦੀ ਲੋੜ ਆ ਗਈ। ਜਦੋਂ ਗੁਰੂ ਕਨਾ ਕੁਛ ਮੰਗਦਾ ਹੈਗਾ ਪਿਆਰੇ, ਉਹ ਦਿੰਦਾ ਵੀ ਹੈ ਕੁਛ। ਜਦੋਂ ਗੁਰੂ ਜੀ ਕੁਝ ਮੰਗਦੇ ਨੇ ਸਿੱਖ ਦੇ ਕੋਲੋਂ, ਉਦੋਂ ਫਿਰ ਗੁਰੂ ਜੀ ਦਿੰਦੇ ਵੀ ਨੇ ਕੁਛ, ਇਹ ਯਾਦ ਰੱਖਿਓ। ਜਦੋਂ ਸਿੱਖ ਕਹਿੰਦੇ ਆਲੇ ਦੁਆਲੇ ਨਗਰਾਂ ਦੇ ਵਿੱਚ ਹੁਕਮਨਾਮੇ ਲੈ ਕੇ ਗਏ ਵੀ ਭਾਈ ਆਓ ਸੇਵਾ ਕਰੋ, ਦਰਬਾਰ ਸਾਹਿਬ ਦੇ ਵਾਸਤੇ ਕਾਰ ਭੇਟਾ ਵੀ ਦਿਓ, ਜਿੰਨਾ ਵੀ ਕੋਈ ਸਰਧਾ ਗੀ ਭਾਵਨਾ ਗੀ, ਜਿੰਨੀ ਜਿੰਨੀ ਭਾਵਨਾ ਗੀ, ਕੋਈ 5 ਕੋਈ 10, ਤੇ ਸਾਰੀਆਂ ਸੰਗਤਾਂ ਦਾ ਹਿੱਸਾ ਪੈਣਾ ਜ਼ਰੂਰੀ ਆ ਦਰਬਾਰ ਸਾਹਿਬ ਦੇ ਵਿੱਚ। ਕਹਿੰਦੇ ਇੱਕ ਸਿੱਖ ਇੱਕ ਨਗਰ ਦੇ ਵਿੱਚ ਗਿਆ, ਉੱਥੇ ਕਹਿੰਦੇ ਧਰਮਸ਼ਾਲਾ ਦੇ ਵਿੱਚ ਕੁਝ ਸਿਆਣੇ ਬੰਦੇ ਬਜ਼ੁਰਗ ਬੈਠੇ ਸੀ, ਉਹਨਾਂ ਦੇ ਕੋਲ ਜਦੋਂ ਗਿਆ ਲੈ ਕੇ ਹੁਕਮਨਾਮਾ ਸੁਣਾਇਆ ਗੁਰੂ ਜੀ ਦਾ, ਸਾਰੇ ਸਿੱਖ ਉੱਠ ਕੇ ਖੜ੍ਹੇ ਹੋ ਗਏ, ਨਮਸਕਾਰ ਕੀਤੀ, ਫਤਿਹ ਬੁਲਾਈ, ਜਲ ਪਾਣੀ ਦੀ ਸੇਵਾ ਕੀਤੀ ਸਿੱਖ ਦੀ। ਆਓ ਜੀ। ਉਹ ਸਿੱਖ ਕਹਿੰਦਾ ਵੀ ਗੁਰੂ ਦਾ ਹੁਕਮ ਆਗਾ ਵੀ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ ਭਾਈ, ਜਿੰਨੀ ਵੀ ਤੁਹਾਡੀ ਭਾਵਨਾ ਕੀ ਸਰਧਾ ਕੀ ਸੇਵਾ ਵੀ ਕਰੋ ਤੇ ਨਾਲ ਦਸਵੰਧ ਵੀ ਦਿਓ, ਆਪਣੀ ਕਿਰਤ ਨੂੰ ਸਫਲਾ ਕਰੋ ਜਿੰਨਾ ਵੀ ਹੋ ਸਕਦਾ ਗਾ। ਕਹਿੰਦੇ ਜਿੰਨੇ ਉੱਥੇ ਸੇਵਾ ਬਜ਼ੁਰਗ ਬੈਠੇ ਸੀ ਧਰਮਸ਼ਾਲਾ ਦੇ ਵਿੱਚ, ਸਾਰੇ ਖੜ੍ਹੇ ਹੋ ਕੇ ਜਿੰਨੇ ਜਿੰਨੇ ਦੇ ਸਕਦੇ ਸੀ ਸਾਰਿਆਂ ਨੇ ਕਹਿੰਦੇ ਭੇਟਾ ਦਿੱਤੀ।
ਕਹਿੰਦੇ ਸਾਰਿਆਂ ਨੇ ਭੇਟਾ ਦਿੱਤੀ। ਜਦੋਂ ਉਹਨਾਂ ਦੇ ਪਿੱਛੇ ਕਹਿੰਦੇ ਇੱਕ ਬੜਾ ਗਰੀਬ ਸਿੱਖ ਖੜਿਆ ਸੀ, ਅਤੀ ਗਰੀਬ ਸੀ। ਉਹਦਾ ਨਾਮ ਇਤਿਹਾਸ ਵਿੱਚ ਭਾਈ ਗਰੀਬੂ ਵੀ ਆਇਆ। ਉਹਦੇ ਮਨ ਵਿੱਚ ਵੀ ਚਾਅ ਸੀ ਵੀ ਮੈਂ ਵੀ ਕੁਝ ਨਾ ਕੁਝ ਭੇਟਾ ਦੇਵਾਂ। ਤਨ ਤੇ ਪਾਟੇ ਜਿਹੇ ਕੱਪੜੇ ਨੇ। ਜਦੋਂ ਕਹਿੰਦੇ ਦੋਨੇ ਗੀਝਿਆਂ ਦੇ ਵਿੱਚ ਹੱਥ ਪਾਇਆ, ਕਹਿੰਦੇ ਗੀਝੇ ਫਟੇ ਹੋਏ ਨੇ, ਕੁਝ ਨਹੀਂ ਮਿਲਿਆ। ਕੱਪੜੇ ਵੀ ਫਟੇ ਹੋਏ ਨੇ ਤੇ ਗੀਝੇ ਵੀ। ਥੋੜ੍ਹਾ ਜਿਹਾ ਮਨ ਦੇ ਵਿੱਚ ਉਦਾਸੀ ਜਿਹੀ ਆਈ, ਮਨਾ ਦਿਲ ਮੇਰਾ ਵੀ ਕਰਦਾ ਸੀ ਵੀ ਮੈਂ ਵੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਾਸਤੇ ਕੁਝ ਨਾ ਕੁਝ ਮੈਂ ਆਪਣੀ ਕਿਰਤ ਵਿੱਚੋਂ ਦਸਵੰਧ ਦੇਵਾਂ। ਉਦਾਸ ਹੋ ਕੇ ਘਰ ਚੱਲਿਆ ਕਿ ਸ਼ਾਇਦ ਚਲੋ ਘਰ ਜਾਂਦੇ ਹਾਂ। ਬੜਾ ਗਰੀਬ ਸੀ। ਜਦੋਂ ਘਰ ਗਿਆ, ਕਹਿੰਦੇ ਬੂਹਾ ਖੜਕਾਇਆ, ਉਹਦੇ ਘਰ ਵਾਲੀ ਨੇ, ਪਤਨੀ ਨੇ ਦਰਵਾਜ਼ਾ ਖੋਲ੍ਹਿਆ। ਕਹਿਣ ਲੱਗੀ, ਪਤੀ ਜੀ ਕੀ ਗੱਲ, ਅੱਜ ਕੰਮ ਮਿਲਿਆ ਨਹੀਂ ਕੋਈ, ਦਿਹਾੜੀ ਮਿਲੀ ਨਹੀਂ? ਉਹਨੇ ਚਿਹਰਾ ਵੇਖ ਕੇ ਦੇਖ ਲਿਆ ਵੀ ਸ਼ਾਇਦ ਕੰਮ ਨਹੀਂ ਮਿਲਿਆ ਕੋਈ, ਤਾਂ ਹੀ ਮਨ ਉਦਾਸੀ ਦੇ ਵਿੱਚ ਆ, ਤੁਹਾਡੀਆਂ ਅੱਖਾਂ ਦੇ ਵਿੱਚ ਜਲ ਹੈ, ਸ਼ਾਇਦ ਕੰਮ ਨਹੀਂ ਮਿਲਿਆ, ਵਾਪਸ ਮੁੜ ਆਏ ਤੁਸੀਂ, ਕੀ ਗੱਲ ਹੋ ਗਈ? ਉਹ ਕਹਿੰਦਾ, ਭਗਵਾਨ ਨੇ ਗੱਲ ਤਾਂ ਕੋਈ ਨਹੀਂ ਹੋਈ, ਮੈਂ ਮਜ਼ਦੂਰੀ ਕਰਕੇ ਜਾਂ ਕੰਮ ਪਿੱਛੇ ਨਹੀਂ ਰੋ ਰਿਹਾ, ਵੀ ਮੈਨੂੰ ਦਿਹਾੜੀ ਨਹੀਂ ਮਿਲੀ, ਕੰਮ ਨਹੀਂ ਮਿਲਿਆ। ਦੁਨੀਆ ਦੀ ਮਾਇਆ ਪਿੱਛੇ ਰੋਵਾਂਗੇ ਪਿਆਰਿਓ ਕਿ ਨਾ, ਦੁਨੀਆ ਦੇ ਪਦਾਰਥਾਂ ਪਿੱਛੇ ਰੋਵਾਂਗੇ, ਬੱਚਿਆਂ ਪਿੱਛੇ ਰੋਵਾਂਗੇ, ਉਹਦੀ ਕਿਤੇ ਕੀਮਤ ਨਹੀਂ ਪੈਣੀ, ਯਾਦ ਰੱਖਿਓ, ਇਹ ਖਿਆਲ ਕਰਿਓ ਗੱਲਾਂ ਦਾ। ਦੁਨੀਆ ਪਿੱਛੇ ਬੰਦਾ ਰੋਂਦਾ ਕਿ ਨਾ, ਬੱਚਿਆਂ ਪਿੱਛੇ ਰੋਂਦਾ, ਉਹਦੀ ਕਦਰ ਨਹੀਂ ਪੈਂਦੀ। ਪਰ ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਅੰਦਰੋਂ ਰੋਂਦਾ ਗਾ, ਉਹਦੀ ਕਦਰ ਪੈਂਦੀ ਆ। ਕਿੱਥੇ? ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ। ਇਹ ਖਿਆਲ ਕਰਿਓ। ਕਹਿੰਦਾ ਵੀ ਮੈਂ ਪਦਾਰਥਾਂ ਪਿੱਛੇ ਮੈਨੂੰ ਮਾਇਆ ਨਹੀਂ ਮਿਲੀ ਜਾਂ ਕੰਮ ਨਹੀਂ ਮਿਲਿਆ, ਮਜ਼ਦੂਰੀ ਨਹੀਂ ਮਿਲੀ, ਉਹਦੇ ਕਰਕੇ ਨਹੀਂ ਮੈਂ ਰੋਂਦਾ। ਭਗਵਾਨ ਨੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਸੇਵਾ ਚੱਲ ਰਹੀ ਹੈ, ਸਿੱਖ ਆਏ ਸੀ, ਉਹਨਾਂ ਨੇ ਗੁਰੂ ਦਾ ਹੁਕਮ ਸੁਣਾਇਆ ਵੀ ਜਿਨ੍ਹਾਂ ਦੇ ਕੋਲੇ ਕੋਈ ਹੈ ਦਸਵੰਧ ਕੱਢੋ ਭਾਈ, ਸੇਵਾ ਚੱਲ ਰਹੀ ਹੈਗੀ, ਜਿੰਨੇ ਜਿੰਨੀ ਭਾਵਨਾ ਗੀ ਦਿਓ, ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਆ।
ਜਿਹੜੇ ਜਿੰਨੇ ਬੈਠੇ ਤੇ ਸਾਰਿਆਂ ਨੇ ਦੇ ਦਿੱਤੇ, ਪਰ ਮੈਂ ਆਪਣੇ ਗੀਝਿਆਂ ਵਿੱਚ ਹੱਥ ਮਾਰਿਆ, ਕੁਝ ਨਹੀਂ ਮਿਲਿਆ, ਪਾਟੇ ਹੋਏ ਗੀਝੇ ਨੇ। ਜੇ ਤੇਰੇ ਕੋਲ ਹੈ ਕੁਝ ਮਾੜਾ ਮੋਟਾ ਮੈਨੂੰ ਦੇ ਦੇ, ਮੈਂ ਵੀ ਦੇ ਆਵਾਂ, ਹਿੱਸਾ ਪਾ ਆਵਾਂ। ਉਹ ਨੀਵੀਂ ਜਿਹੀ ਪਾ ਕੇ ਕਹਿਣ ਲੱਗੀ, ਪਤੀ ਜੀ, ਮੈਂ ਕਦੇ ਕੋਈ ਚੀਜ਼ ਲੁਕੋ ਕੇ ਨਹੀਂ ਰੱਖੀ ਤੁਹਾਤੋਂ। ਜੇ ਤੁਹਾਡੇ ਕੋਲ ਨਹੀਂ ਤੇ ਮੇਰੇ ਕੋਲ ਕਿੱਥੋਂ ਆ ਗਏ? ਤੁਹਾਡੇ ਕਰਕੇ ਮੈਂ ਗੁਜ਼ਾਰਾ ਕਰਦੀ ਹਾਂ, ਮਾੜਾ ਮੋਟਾ ਕਮਾ ਕੇ ਲਿਆਉਂਦੇ ਹੋ, ਮੈਂ ਚੁੱਲ੍ਹੇ ਚੌਂਕੇ ਦਾ ਕੰਮ ਸਾਂਭ ਲੈਂਦੀ ਹਾਂ, ਬਣਾ ਲੈਂਦੀ ਹਾਂ ਪ੍ਰਸ਼ਾਦਾ ਪਾਣੀ, ਮੇਰੇ ਕੋਲ ਕੋਈ ਪੈਸਾ ਨਹੀਂ, ਜੇ ਹੁੰਦਾ ਮੈਂ ਦੇ ਦਿੰਦੀ। ਉਹ ਸਿੱਖ ਨੇ ਕਹਿੰਦੇ ਝਾੜੂ ਮਾਰ, ਅੰਦਰੋਂ ਕੁਝ ਨਾ ਕੁਝ ਮਿਲ ਜੇ, ਕੋਈ ਦਸੀ ਪੰਜੀ। ਜਦੋਂ ਆਪਣੇ ਕਹਿੰਦੇ ਘਰ ਦੇ ਵਿੱਚ ਉਹਨੇ ਝਾੜੂ ਲਾਉਣਾ ਸ਼ੁਰੂ ਕੀਤਾ ਪਿਆਰਿਓ, ਉਸ ਗਰੀਬ ਸਿੱਖ ਨੇ, ਦੋਨਿਆਂ ਨੇ, ਪਤੀ ਤੇ ਪਤਨੀ ਨੇ, ਝਾੜੂ ਲਾਉਂਦੇ ਲਾਉਂਦੇ ਕਹਿੰਦੇ ਇੱਕ ਕੌਡੀ ਮਿਲੀ, ਇੱਕ ਕੌਡੀ ਮਿਲ ਗਈ। ਪਹਿਲਾਂ ਸਮਿਆਂ ਦੇ ਵਿੱਚ ਮਾੜੀ ਮੋਟੀ ਕੀਮਤ ਹੁੰਦੀ ਸੀ ਕੌਡੀਆਂ ਦੀ ਪਿਆਰਿਓ, ਕੋਈ ਬਹੁਤੀ ਕੀਮਤ ਨਹੀਂ ਸੀ ਹੁੰਦੀ ਕੌਡੀਆਂ ਦੀ, ਕਿਉਂਕਿ ਜੋ ਕਿ ਭਾਈ ਗੁਰਦਾਸ ਜੀ 12 ਵਿੱਚ ਕਹਿੰਦੇ ਨੇ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋ ਲੇਤ ਹੈ। ਏਕ ਵਾਰ ਸਤਿਗੁਰ ਮੰਤਰ ਸਿਮਰਨ ਮੰਤਰ ਸਿਮਰਨ ਤਾਹੇ, ਬਾਰੰਬਾਰ ਗੁਰ ਹੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਵ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਭਾਈ ਗੁਰਦਾਸ ਜੀ 12 ਦੇ ਵਿੱਚ ਬਚਨ ਕਰਦੇ ਨੇ। ਜਦੋਂ ਕੌਡੀ ਲੱਭੀ ਕਹਿੰਦੇ ਦੋਨੇ ਪਤੀ ਤੇ ਪਤਨੀ ਤੁਰ ਪਏ, ਧਰਮਸ਼ਾਲਾ ਵਿੱਚ ਗਏ। ਜਦੋਂ ਉਹਨੂੰ ਗਏ ਕਹਿੰਦੇ ਸਾਰੇ ਉਹ ਚਲੇ ਗਏ, ਉਹ ਸਿੱਖ ਵੀ ਚਲਿਆ ਗਿਆ। ਪੁੱਛਿਆ ਵੀ ਉਹ ਕਹਿੰਦੇ ਚਲੇ ਗਏ ਜੀ। ਵਾਪਸ ਘਰ ਨਹੀਂ ਮੁੜੇ ਫਿਰ ਪਤੀ ਤੇ ਪਤਨੀ ਘਰ ਨਹੀਂ ਮੁੜੇ ਪਿਆਰਿਓ। ਗੱਲ ਭਾਵਨਾ ਦੀ ਹੁੰਦੀ ਹੈ, ਗੱਲ ਸਰਧਾ ਦੀ ਹੁੰਦੀ ਹੈ। ਕਹਿੰਦੇ ਦੋਨੇ ਗੁਰੂ ਕੀ ਨਗਰੀ ਦੇ ਵੱਲ ਕਹਿੰਦੇ ਚਾਲੇ ਪਾ ਤੁਰੇ ਜਾਂਦੇ ਨੇ ਤੇ ਨਾਲੇ ਗੁਰੂ ਦੇ ਗੀਤ ਗਾਉਂਦੇ ਜਾਂਦੇ ਨੇ। ਤੁਰਦੇ ਤੁਰਦੇ ਹੌਲੀ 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 ਪੈਂਡਾ ਤੈਅ ਕਰਦੇ ਹੋਏ ਗੁਰੂ ਕੀ ਨਗਰੀ ਪਹੁੰਚੇ। ਬੜੀਆਂ ਰੌਣਕਾਂ ਲੱਗੀਆਂ ਨੇ, ਸੇਵਾ ਚੱਲ ਰਹੀ ਹੈ ਕਿ ਕੋਈ ਪ੍ਰਸਾਦੇ ਬਣਾ ਰਿਹਾ ਹੈਗਾ, ਕੋਈ ਪ੍ਰਸਾਦੇ ਵਰਤਾ ਰਹੇ ਆ, ਲੰਗਰਾਂ ਵਿੱਚ ਸੇਵਾ ਕਰੀ ਜਾ ਰਹੇ ਨੇ, ਕੋਈ ਦਰਬਾਰ ਸਾਹਿਬ ਦੇ ਵਿੱਚ ਲੱਗੇ ਹੋਏ ਨੇ ਕਾਰੀਗਰ, ਸੰਗਤਾਂ ਸੇਵਾ ਕਰ ਰਹੀਆਂ ਨੇ, ਕੋਈ ਮਿੱਟੀ ਚੁੱਕੀ ਜਾ ਰਿਹਾ, ਕੋਈ ਇੱਟਾਂ ਚੁੱਕੀ ਜਾ ਰਿਹਾ, ਬੜੀ ਰੌਣਕ ਲੱਗੀ ਹੋਈ ਹੈ।
ਇਧਰੋਂ ਮੇਰੇ ਪਾਤਸ਼ਾਹ ਦਾ ਕਹਿੰਦੇ ਦੀਵਾਨ ਸਜਿਆ ਗਿਆ, ਗੁਰੂ ਅਰਜਨ ਪਾਤਸ਼ਾਹ ਜੀ ਤਖਤ ਦੇ ਉੱਪਰ ਬੈਠੇ ਨੇ। ਇਹ ਦੋਨੇ ਪਤੀ ਤੇ ਪਤਨੀ ਗਏ, ਜਦੋਂ ਜਾ ਕੇ ਕਹਿੰਦੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਕਹਿੰਦੇ ਨਮਸਕਾਰ ਕੀਤੀ। ਹੁਣ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਹਿੰਦੇ ਮਾਇਆ ਦਾ ਢੇਰ ਲੱਗਿਆ ਪਿਆ ਸੀ। ਕੋਈ ਸੋਨਾ ਦਾਨ ਕਰਦਾ ਗਾ, ਕੋਈ ਮਾਇਆ ਦਾਨ ਕਰਦਾ, ਢੇਰ ਲੱਗਿਆ ਪਿਆ, ਸੰਗਤਾਂ ਬੈਠੀਆਂ ਨੇ। ਇਹ ਪਤੀ ਤੇ ਪਤਨੀ, ਉਹ ਗਰੀਬ ਸਿੱਖ ਜਦੋਂ ਕਹਿੰਦੇ ਗੀਝੇ ਦੇ ਵਿੱਚੋਂ ਕਹਿੰਦੇ ਕੌਡੀ ਕੱਢ ਕੇ ਨਮਸਕਾਰ ਕਰਨ ਲੱਗਿਆ, ਕਹਿੰਦੇ ਉਹਨੇ ਮਨ ਦੇ ਵਿੱਚ ਬੇਸ਼ਰਮਗੀ ਜਿਹੀ ਮੰਨੀ ਵੀ ਇੱਥੇ ਤਾਂ ਢੇਰ ਲੱਗੇ ਪਏ ਨੇ ਮਾਇਆ ਦੇ ਤੇ ਮੇਰੀ ਕੌਡੀ ਤੇ ਇੱਥੇ ਕੀ ਕੰਮ ਆਗਾ। ਲੋਕ ਕੀ ਕਹਿਣਗੇ, ਪਿੰਡ ਦੇ ਸਾਡੇ ਨਗਰ ਦੇ ਸੱਜਣ ਬੈਠੇ ਨੇ, ਸੰਗਤ ਬੈਠੀ ਹੈ, ਉਹ ਕੀ ਕਹਿਣਗੇ ਵੀ ਕੋਈ ਪੈਸਾ ਨਾ ਤੂੰ ਦੇ ਸਕਿਆ, ਕੌਡੀ ਦਾਨ ਕਰਦਾ। ਉਹਨੇ ਕਹਿੰਦੇ ਸਤਿਗੁਰੂ ਨੂੰ ਉਂਝ ਮੱਥਾ ਟੇਕ ਕੇ ਪਿੱਛੇ ਜਾ ਕੇ ਬੈਠ ਗਏ ਦੋਨੇ। ਜਦੋਂ ਸੰਗਤ ਦੇ ਵਿੱਚ ਕਹਿੰਦੇ ਪਿੱਛੇ ਜਾ ਕੇ ਬੈਠ ਗਏ, ਨੀਵੀਂ ਪਾ ਕੇ ਬੈਠੇ ਨੇ, ਮਨ ਵਿੱਚ ਸੋਚੀ ਜਾਂਦਾ, ਮਨਾ ਇੰਨੀ ਗਰੀਬੀ ਵੀ ਨਾ ਦੇਵੇ ਰੱਬ, ਜੇ ਕਿਤੇ ਕੁਝ 5-10 ਪੈਸੇ ਹੁੰਦੇ ਤੇ ਮੈਂ ਵੀ ਹਿੱਸਾ ਪਾ ਦਿੰਦਾ, ਦਿਲ ਤਾਂ ਕਰਦਾ ਗਾ ਪਰ ਹੈ ਨਹੀਂ। ਕੌਡੀ ਉਹਨੇ ਕਹਿੰਦੇ ਆਪਣੇ ਪਰਨੇ ਦੇ ਲੜ ਦੇ ਵਿੱਚ ਬੰਨ੍ਹ ਕੇ ਉੱਪਰ ਦੀ ਪਰਨਾ ਲਪੇਟ ਲਿਆ ਕਹਿੰਦੇ ਸਿਰ ਦੇ ਉੱਪਰ। ਸੰਗਤਾਂ ਮੱਥਾ ਟੇਕੀ ਜਾਂਦੀਆਂ ਨੇ, ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ। ਕਹਿੰਦੇ ਸਮਾਪਤੀ ਹੋਈ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਆਏ, ਮਹਾਰਾਜ ਸੱਚੇ ਪਾਤਸ਼ਾਹ ਜੀ, ਸੰਗਤ ਸਾਰੀ ਸੰਗਤ ਨੇ ਨਮਸਕਾਰ ਕਰ ਲਈ ਹੈ ਮਹਾਰਾਜ, ਤੁਹਾਡਾ ਹੁਕਮ ਹੋਵੇ ਅਰਦਾਸ ਕਰੀਏ ਤੇ ਸੰਗਤ ਨੇ ਪ੍ਰਸ਼ਾਦਾ ਵੀ ਛਕਣਾ ਗਾ, ਫਿਰ ਜਾਣਾ ਵੀ ਹੈਗਾ, ਦੂਰ ਦੁਰਾਡੇ ਤੋਂ ਸੰਗਤਾਂ ਆਈਆਂ ਨੇ ਮਹਾਰਾਜ। ਸਤਿਗੁਰੂ ਜੀ ਕੁਝ ਨਾ ਬੋਲੇ। ਸੱਚੇ ਪਾਤਸ਼ਾਹ ਜੀ, ਸਾਰੀ ਸੰਗਤ ਨੇ ਨਮਸਕਾਰ ਕਰ ਲਈ, ਸਾਰਿਆਂ ਦੇ ਭੇਟਾਵਾਂ ਆ ਗਈਆਂ, ਤੁਹਾਡਾ ਹੁਕਮ ਹੋ ਕੇ ਅਰਦਾਸ ਕਰੀਏ ਮਹਾਰਾਜ ਤੇ ਲੰਗਰ ਛਕੇਗੀ ਸੰਗਤ, ਫਿਰ ਜਾਣਾ ਵੀ ਹੈ। ਕਹਿੰਦੇ ਪਹਿਲਾਂ ਸੰਗਤ ਵਿੱਚ ਆਵਾਜ਼ ਮਾਰੋ। ਕਹਿੰਦੇ ਆਵਾਜ਼ ਮਾਰੋ, ਜਿਹੜਾ ਕੋਈ ਭੇਟਾ ਕੰਨੀਓਂ ਰਹਿੰਦਾ ਕਿ ਨਾ ਆਪਣੀ ਪਹਿਲਾਂ ਭੇਟਾ ਰੱਖੋ, ਦੇਰ ਨਾ ਲਾਓ। ਜੇ ਕੋਈ ਰਹਿੰਦਾ ਸੰਗਤ ਵਿੱਚ ਭਾਈ ਮੱਥਾ ਟੇਕ ਲਓ ਗੁਰੂ ਪਾਤਸ਼ਾਹ ਨੂੰ। ਤਿੰਨ ਵਾਰੀ ਕਹਿੰਦੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਹਿੰਦੇ ਆਵਾਜ਼ ਮਾਰੀ। ਚੌਥੀ ਵਾਰ ਜਦੋਂ ਆਵਾਜ਼ ਮਾਰੀ ਕਨਾ ਨਾਮ ਲੈ ਕੇ, ਕਹਿੰਦੇ ਭਾਈ ਗਰੀਬੋ ਕੀ ਗੱਲ? ਉੱਠ ਕੇ ਪਾਤਸ਼ਾਹ ਕੋਲ ਚਲੇ ਗਏ। ਤਖਤੇ ਦੇ ਉੱਪਰੋਂ ਵੇਖੋ ਕਿੰਨਾ ਪਿਆਰ ਕਰਦੇ ਨੇ ਸਿੱਖ ਨੂੰ, ਗੁਰੂ ਕਿੰਨਾ ਪਿਆਰ ਕਰਦਾ।
ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਏਕ ਵਾਰ ਸਤਿਗੁਰ ਮੰਤਰ ਸਿਮਰਨ, ਮੰਤਰ ਸਿਮਰਨ ਤਾਹੇ ਵਾਰੰਵਾਰ ਗੁਰ ਹੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੁੱਧ, ਨਮੋ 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 ਨੇਤ ਨੇਤ ਹੈ। ਉਹਦੀ ਮਹਿਮਾ ਨੂੰ ਹੀ ਜਾਣਦਾ ਗਾ ਅਕਾਲ ਪੁਰਖ। ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਉੱਠ ਕੇ ਕੋਲ ਚਲੇ ਗਏ, ਕਹਿੰਦੇ ਭਾਈ ਕੀ ਗੱਲ, ਭੇਟਾ ਕਿਉਂ ਨਹੀਂ ਰੱਖਦਾ? ਕਹਿੰਦਾ ਮਹਾਰਾਜ ਕਿਹੜੀ ਭੇਟਾ, ਮੇਰੇ ਕੋਲ ਕੋਈ ਭੇਟਾ ਨਹੀਂ। ਨਹੀਂ, ਤੇਰੇ ਕੋਲੇ ਹੈ, ਸਾਹਮਣੇ ਬੈਠਾਂਗਾ। ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ, ਮਹਾਰਾਜ ਮੇਰੇ ਕੋਲੇ ਤਾਂ ਕੋਈ ਭੇਟਾ ਨਹੀਂ ਹੈ, ਕੋਈ ਪੈਸਾ ਨਹੀਂ। ਕਹਿੰਦੇ ਜਿਹੜੀ ਵੀ ਹੈ ਵਸਤੂ ਬਣਾ ਤੇਰੇ ਕੋਲੇ, ਉਹ ਭੇਟਾ ਕਰ, ਨਮਸਕਾਰ ਕਰ। ਹੁਣ ਆਪਣੇ ਆਪ ਨੂੰ ਬੇਸ਼ਰਮਗੀ ਮਹਿਸੂਸ ਕਰਦਾਗਾ ਵੀ ਮੇਰੇ ਤਾਂ ਕੌਡੀ ਹੈ ਮੇਰੇ ਕੋਲੇ, ਇੱਥੇ ਤਾਂ ਲੱਖਾਂ ਰੁਪਈਆਂ ਦਾ ਢੇਰ ਲੱਗਿਆ ਪਿਆ ਪਾਤਸ਼ਾਹ ਦੇ ਕੋਲੇ, ਇਹ ਕੌਡੀ ਦਾ ਕੀ ਮੁੱਲ ਹੈਗਾ? ਮਹਾਰਾਜ ਕਹਿੰਦੇ ਨਹੀਂ, ਖੜਾ ਹੋ। ਦੋਨੇ ਪਤਨੀ ਤੇ ਪਤਨੀ ਖੜੇ ਹੋਏ ਆ ਕੇ ਪਾਤਸ਼ਾਹ ਦੇ ਚਰਨਾਂ ਵਿੱਚ। ਕਹਿੰਦੇ ਆਪ ਗੁਰੂ ਅਰਜਨ ਪਾਤਸ਼ਾਹ ਨੇ ਕਹਿੰਦੇ ਕਹਿ ਕੇ ਮੰਗੀ ਕੌਡੀ। ਕਹਿੰਦੇ ਸਿੱਖਾ, ਤੇਰੀ ਕੌਡੀ ਦੇ ਅੱਗੇ ਕਹਿੰਦੇ ਮਾਇਆ ਤੁਸ ਵੀ ਨਹੀਂ ਹੈ। ਗੱਲ ਪ੍ਰੇਮ ਦੀ ਹੈ ਪਿਆਰਿਓ, ਗੁਰੂ ਪੈਸਿਆਂ ਦਾ ਭੁੱਖਾ ਨਹੀਂ, ਰਮਾਲਿਆਂ ਦਾ, ਦੇਗਾਂ ਦਾ ਭੁੱਖਾ ਨਹੀਂ ਗੁਰੂ। ਇਹ ਤਾਂ ਗੱਲ ਭਾਵਨਾ ਦੀ ਹੈ, ਪ੍ਰੇਮ ਦੀ ਹੈ। ਅੰਦਰੋਂ ਪ੍ਰੇਮ ਆ ਕਿ ਨਾ, ਤੇਰੀ ਕੌਡੀ ਵੀ ਪ੍ਰਵਾਨ ਆ। ਸੱਚੇ ਪਾਤਸ਼ਾਹ ਕਹਿੰਦੇ ਲਿਆ ਭਾਈ, ਤੇਰੇ ਕਰਕੇ ਬੈਠੇ ਤੇ ਅਸੀਂ। ਜਦੋਂ ਕੌਡੀ ਕੱਢ ਕੇ ਕਹਿੰਦੇ ਪਾਤਸ਼ਾਹ ਨੇ ਆਪ ਫੜੀ, ਕਹਿੰਦੇ ਬੁੱਕਲ ਦੇ ਵਿੱਚ ਲੈ ਲਿਆ। ਦੋ ਮੁੱਠੀਆਂ ਕਹਿੰਦੇ ਮੇਰੇ ਪਾਤਸ਼ਾਹ ਨੇ ਨੱਪੀਆਂ। ਫਿਰ ਕਹਿੰਦੇ ਇੱਕ ਵਿੱਚ ਲੋਕ ਦਾ ਸੁੱਖ ਹੈਗਾ, ਇੱਕ ਵਿੱਚ ਪਰਲੋਕ ਦਾ ਸੁੱਖ ਆ। ਸਿੱਖਾ ਦੱਸ ਤੈਨੂੰ ਕੀ ਚਾਹੀਦਾ, ਲੋਕ ਦਾ ਸੁੱਖ ਚਾਹੀਦਾ ਜਾਂ ਪਰਲੋਕ ਦਾ ਸੁੱਖ ਚਾਹੀਦਾ? ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ, ਮਹਾਰਾਜ ਮੈਨੂੰ ਤਾਂ ਚਰਨਾਂ ਨਾਲ ਜੋੜ ਲਓ, ਮੈਨੂੰ ਕਾਸੇ ਦੀ ਲੋੜ ਨਹੀਂ, ਨਾ ਮਾਇਆ ਦੀ, ਨਾ ਪਦਾਰਥਾਂ ਦੀ, ਨਾ ਲੋਕ ਦੀ, ਬਸ ਆਪਣੇ ਚਰਨਾਂ ਨਾਲ ਜੋੜ ਦਿਓ ਮਹਾਰਾਜ, ਮੈਨੂੰ ਨਾਮ ਦੀ ਦਾਤ ਦੇ ਦਿਓ, ਮੈਨੂੰ ਸਿੱਖ ਬਣਾ ਲਓ ਆਪਣਾ, ਮੇਰੇ ਤੇ ਰਹਿਮਤ ਕਰ ਦਿਓ। ਸੱਚੇ ਪਾਤਸ਼ਾਹ ਜੀ ਕਹਿੰਦੇ ਨਹੀਂ, ਤੂੰ ਦੁਨੀਆ ਦਾ ਸੁੱਖ ਵੀ ਮੰਗ, ਤੂੰ ਮਾਇਆ ਵੀ ਮੰਗ, ਪਦਾਰਥ ਵੀ ਮੰਗ, ਤੈਨੂੰ ਚਰਨਾਂ ਨਾਲ ਵੀ ਜੋੜਾਂਗੇ, ਤੈਨੂੰ ਸੁੱਖ ਵੀ ਬਣਾਵਾਂਗੇ।
ਪਾਤਸ਼ਾਹ ਦੇ ਚਰਨਾਂ 'ਚ ਢਹਿ ਪਏ ਆ। ਸਤਿਗੁਰੂ ਜੀ ਬਸ ਚਰਨਾਂ ਤੋਂ ਦੂਰ ਨਾ ਕਰਿਓ। ਗੱਲ ਪ੍ਰੇਮ ਦੀ ਹੈ ਪਿਆਰਿਓ, ਬੁੱਕਲ ਦੇ ਵਿੱਚ ਲੈ ਲਿਆ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਉਹਦੀ ਮਹਿਮਾ ਨੂੰ ਹੀ ਜਾਣਦਾ। ਇੱਥੇ ਬਖਸ਼ਿਸ਼ ਕੀਤੀ ਪਿਆਰਿਓ, ਫਿਰ ਉਹ ਸਿੱਖ ਦੀ ਗਰੀਬੀ ਦਲਿੱਦਰ ਦੂਰ ਕਰਦਾ। ਜਦੋਂ ਗੁਰੂ ਕਨਾ ਬਖਸ਼ਿਸ਼ ਕਰਦਾ ਪਿਆਰਿਓ, ਇੱਕ ਪਲ ਵਿੱਚ ਜ਼ਿੰਦਗੀ ਬਦਲ ਦਿੰਦਾ। ਹੁਣ ਸਾਡੇ ਵੇਖੋ, ਆਪਾਂ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈਗੀ। ਇਹ ਕਰਮਾਂ ਵਾਲਿਆਂ ਨੂੰ ਸੇਵਾ ਮਿਲਦੀ ਆ। ਕੋਈ ਆਪਾਂ ਦਸਵੰਧ ਪਾਉਂਦੇ ਆ ਕਿ ਨਾ ਸੇਵਾ ਦੇ ਵਿੱਚ, ਇਹ ਨਹੀਂ ਵੀ ਸਤਿਗੁਰੂ ਜੀ ਇਕੱਲੇ ਪੈਸਿਆਂ ਦੇ ਭੁੱਖੇ ਨੇ, ਵੀ ਸਾਡੇ ਜੇ ਨਾ ਦਿੱਤੇ ਵੀ ਸ਼ਾਇਦ ਇੱਥੇ ਕੁਝ ਬਣਨਾ ਨਹੀਂ। ਨਹੀਂ, ਇੱਥੇ ਤਾਂ ਲੱਖਾਂ ਹੁੰਦੇ ਨੇ ਪਿਆਰਿਓ, ਇੱਥੇ ਘਾਟਾ ਨਹੀਂ ਕਾਸੇ ਦਾ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ। ਪਰ ਗੁਰੂ ਕਨੇ ਜਦੋਂ ਕੁਝ ਮੰਗਦਾਗਾ, ਉਦੋਂ ਸਾਨੂੰ ਦੇਣ ਲਈ ਮੰਗਦਾ ਕੁਝ। ਪਤਾ ਨਹੀਂ ਸਿੱਖਾ ਤੈਨੂੰ ਕੀ ਦੇਵੇਗਾ ਸਤਿਗੁਰੂ ਜੀ। ਵੇਖੋ, ਉਸ ਗਰੀਬ ਸਿੱਖ ਨੂੰ ਤਾਰ ਦਿੱਤਾ ਕਿ ਨਾ। ਘਰ ਦੇ ਵਿੱਚ ਟੁੱਟਿਆ ਜਿਹਾ ਘਰ ਆ, ਗਰੀਬੀ ਸੀ, ਇੱਕ ਪੈਸਾ ਵੀ ਨਹੀਂ ਸੀ, ਕੌਡੀ ਸੀ, ਪਰ ਉਹਦੀ ਕਦਰ ਪੈ ਗਈ। ਕਿੱਥੇ? ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ। ਅੱਜ ਵੀ ਪੈਂਦੀ ਹੈਗੀ। ਇੱਥੇ ਗੱਲ ਪੈਸਿਆਂ ਦੀ ਨਹੀਂ ਪਿਆਰੇ, ਇੱਥੇ ਮਾਇਆ ਦੀ ਨਹੀਂ, ਪਦਾਰਥਾਂ ਦੀ ਨਹੀਂ, ਗੱਲ ਤਾਂ ਪ੍ਰੇਮ ਦੀ ਆ। ਤੂੰ ਇੱਥੇ ਕੌਡੀ ਵੀ ਲੈ ਕੇ ਆ ਜਾ, ਤੇਰੀ ਉਹ ਵੀ ਪ੍ਰਵਾਨ ਆ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ। ਜੇ ਤੇਰੇ ਕੋਲ ਕੌਡੀ ਨਹੀਂ, ਤੂੰ ਆ ਕੇ ਸੇਵਾ ਕਰ, ਤੇਰੀ ਵੀ ਪ੍ਰਵਾਨ ਹੋ ਜਾਏਗੀ। ਪਰ ਕਰਤਾ।